ਫਿਰ ਜਿਹੜੇ ਬੁੱਧੀਜੀਵੀ ਸਨ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਨ, ਡਾਕਟਰ ਪਿਆਰੇ ਲਾਲ ਗਰਗ ਵਰਗੇ, ਡਾਕਟਰ ਖੁਸ਼ਹਾਲ ਸਿੰਘ ਵਰਗੇ, ਰਜਿੰਦਰ ਸਿੰਘ ਵਰਗੇ, ਡਾਕਟਰ ਪਰਮਜੀਤ ਸਿੰਘ, ਡਾਕਟਰ ਅਮਰਜੀਤ ਸਿੰਘ ਧਵਨ ਹੋਰਾਂ ਨੇ ਆਵਾਜ਼ ਚੁੱਕੀ, ਲੇਕਿਨ ਇਸ ਦਾ ਕੋਈ ਅਸਰ ਨਹੀਂ ਪੈ ਰਿਹਾ ਸੀ। ਤੇ ਇਸ ਮਹੀਨੇ ਆਖਰੀ ਵਾਰ ਉਹਨਾਂ ਨੇ ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਇਹਨਾਂ ਗ੍ਰੰਥਾਂ ਨੂੰ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਹੀ ਤਰੀਕੇ ਦੀਆਂ ਊਣਤਾਈਆਂ ਨੇ, ਗਲਤੀਆਂ ਨੇ, ਇਹਨਾਂ ਨੂੰ ਵਾਪਸ ਨਹੀਂ ਲਿੱਤਾ ਗਿਆ ਤਾਂ ਅਸੀਂ ਇਹ ਮਾਮਲਾ ਮੀਡੀਆ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਅਸਲ ਦੇ ਵਿੱਚ ਇਹ ਸਿਰਫ ਇੱਕ ਕਿਤਾਬ ਨਹੀਂ ਹੈ, ਇਹਦੇ ਵਿੱਚ ਅੱਸੀ ਹਜ਼ਾਰ ਸ਼ਬਦਾਂ ਨੂੰ ਖੋਲ੍ਹ ਕੇ ਪੂਰੇ ਵੇਰਵੇ ਸਹਿਤ ਭਾਈ ਕਾਹਨ ਸਿੰਘ ਨਾਭਾ ਨੇ ਚੌਦਾਂ ਸਾਲ ਆਪਣੀ ਜ਼ਿੰਦਗੀ ਦੇ ਲਗਾ ਕੇ ਲਿਖਿਆ ਸੀ ਔਰ ਉਸ ਤੋਂ ਪਹਿਲਾਂ ਉਹਨਾਂ ਦੀ ਕਈ ਸਾਲਾਂ ਦੀ ਸਟੱਡੀ ਰਹੀ ਸੀ। ਲੇਕਿਨ ਇਸ ਗ੍ਰੰਥ ਦੇ ਵਿੱਚ ਜਦੋਂ ਊਣਤਾਈਆਂ ਆ ਗਈਆਂ, ਜਦੋਂ ਗਲਤੀਆਂ ਆ ਗਈਆਂ, ਤੇ ਤਾਂ ਕਿ ਇਹ ਅਗਲੀ ਪੀੜ੍ਹੀ ਤੱਕ ਇਹ ਗਲਤੀਆਂ ਨਾ ਪਹੁੰਚ ਜਾਣ, ਸੋ ਇਹਨਾਂ ਬੁੱਧੀਜੀਵੀਆਂ ਨੇ ਆਵਾਜ਼ ਚੁੱਕੀ ਤੇ ਆਖਰੀ ਅਲਟੀਮੇਟਮ ਦਿੱਤਾ ਗਿਆ ਸੀ ਇੱਥੋਂ ਦੇ ਪੰਜਾਬੀ ਯੂਨੀਵਰਸਿਟੀ ਦੇ V C vice chancellor doctor Jagdeep Singh ਨੂੰ ਕਿ ਤੁਸੀਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹਨਾਂ ਦਾ ਕੋਈ ਨਾ ਕੋਈ ਇੰਤਜ਼ਾਮ ਕਰੋ, ਇਹਨਾਂ ਨੂੰ ਹਟਾਓ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਤਾਂ ਕਿ ਇਹ ਅਗਲੀ ਪੀੜ੍ਹੀ ਤੱਕ ਇਹ ਨਾ ਪਹੁੰਚ ਸਕਣ। ਸੋ ਤਰਾਸਦੀ ਤੁਸੀਂ ਵੇਖੋ, ਅਸੀਂ ਤੁਹਾਨੂੰ ਨਾਲ ਦੀ ਨਾਲ ਇਸ ਗ੍ਰੰਥ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਇਸ ਗ੍ਰੰਥ ਦੇ ਵਿੱਚ ਕੀ ਕੁਝ ਵੇਰਵੇ ਨੇ ਉਹ ਵੀ ਦਿਖਾ ਰਹੇ ਹਾਂ। ਨਾ ਸਿਰਫ ਸਿੱਖ ਪੰਥ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ, ਬਲਕਿ ਪੰਜਾਬ ਦੇ ਵਿੱਚ ਕਿਉਂਕਿ ਮੁਸਲਮਾਨ ਧਰਮ ਵੀ ਹੈਗਾ, ਹਿੰਦੂ ਧਰਮ ਵੀ ਹੈਗਾ, ਤਾਂ ਉਹਨਾਂ ਦੇ ਵੀ ਵੇਰਵੇ ਸਹਿਤ ਜੋ ਵੀ ਸ਼ਬਦ ਨੇ ਉਹਨਾਂ ਦਾ ਪੂਰਾ ਇੱਕ ਡਿਟੇਲ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਹੋਇਆ ਹੈ। ਸੋ ਤੁਸੀਂ ਵੇਖੋ ਕਿ ਹੁਣ ਜਦੋਂ ਪੰਦਰਾਂ ਦਿਨਾਂ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀ ਤਾਂ ਪੰਜਾਬੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਹ ਫੈਸਲਾ ਕੀਤਾ ਕਿ ਇਸ ਗ੍ਰੰਥ ਨੂੰ ਜਿੰਨੀਆਂ ਵੀ ਇਹਦੀ ਇਹਦੀਆਂ ਕਾਪੀਆਂ ਨੇ, ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਸੱਠ ਹਜ਼ਾਰ ਕਾਪੀਆਂ ਨੇ, ਤੇ ਇਹਨਾਂ ਕਾਪੀਆਂ ਨੂੰ ਦੱਬ ਕੇ, ਟੋਆ ਪੁੱਟ ਕੇ ਨਸ਼ਟ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਸੀ, ਉਹਨਾਂ ਦਾ ਉਹਨਾਂ ਦਾ ਤਰਕ ਸੀ ਕਿ ਇਹ ਈਕੋ ਫਰੈਂਡਲੀ ਤਰੀਕਾ ਹੈ। ਲੇਕਿਨ ਵਿਦਿਆਰਥੀਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਰੋਸ ਪੈਦਾ ਹੁੰਦਾ ਹੈ, ਵਿਰੋਧ ਕਰਦੇ ਨੇ ਉਹ, ਔਰ ਸਾਰੀ ਰਾਤ ਇਹ ਵਿਰੋਧ ਚੱਲਦਾ ਰਹਿੰਦਾ ਹੈ, ਜਿਸ ਨੂੰ ਲੈ ਕੇ ਫਿਰ ਹੁਣ ਵਿਦਿਆਰਥੀਆਂ ਨੇ ਅਰਦਾਸ ਬੇਨਤੀ ਕਰਕੇ ਇੱਥੇ ਗ੍ਰੰਥੀ ਸਿੰਘ ਵੀ ਪਹੁੰਚੇ ਨੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਤੇ ਐਸਜੀਪੀਸੀ ਮੈਂਬਰ ਵੀ ਪਹੁੰਚੇ ਨੇ। ਅਰਦਾਸ ਬੇਨਤੀ ਕਰਕੇ ਪੂਰੀ ਤੁਸੀਂ ਦੇਖੋ ਇਸ ਵਕਤ ਪੂਰੀ ਮਰਿਆਦਾ ਦਾ ਖਿਆਲ ਕਿੰਨਾ ਰੱਖਿਆ ਹੋਇਆ ਬੱਚਿਆਂ ਨੇ, ਨੰਗੇ ਪੈਰੀਂ ਇਹ ਸਾਰੇ ਬੱਚੇ, ਭੈਣਾਂ ਵੀ ਨੇ, ਵੀਰ ਵੀ ਨੇ, ਜੋ ਯੂਨੀਵਰਸਿਟੀ ਦੇ ਸਟੂਡੈਂਟ ਨੇ ਔਰ ਯੂਨੀਵਰਸਿਟੀ ਦਾ ਨਾਨ ਟੀਚਿੰਗ ਸਟਾਫ ਵੀ ਕਹਿੰਦੇ ਇੱਥੇ ਪਹੁੰਚਿਆ ਹੋਇਆ। ਲੇਕਿਨ ਉਹ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹ ਹਲੇ ਤੱਕ ਕਹਿੰਦੇ ਇੱਥੇ ਨਹੀਂ ਸ਼ਾਮਿਲ ਹੋਏ। ਤੇ ਬੱਚੇ ਇਸ ਕਾਰਵਾਈ ਨੂੰ ਲੈ ਕੇ ਹੁਣ ਤੁਸੀਂ ਦੇਖੋ ਗਾਰੇ ਦੇ ਵਿੱਚ ਲਿਬੜੇ ਹੋਏ ਗ੍ਰੰਥ ਕਿਸ ਤਰੀਕੇ ਦੇ ਨਾਲ ਟਰੱਕਾਂ ਵਿੱਚ ਭਰ ਰਹੇ ਨੇ। ਤਿੰਨ ਟਰੱਕ ਪਹਿਲਾਂ।